ਦੋਸਤੋ, ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਯਾਰ ਐਸੀ ਇੱਕ ਵੀਡੀਓ ਇੱਕ ਦਿਖਾਉਣੀ ਚਾਹੁੰਨਾ ਹੈ। ਆ ਫਤੂਹੀ ਖੇੜੇ ਪਿੰਡ ਦਾ ਸੀਗਾ ਪੰਚਾਇਤ ਘਰ। ਆ ਗਲੀ ਪਿੰਡ ਨੂੰ ਵੜ ਗਈ ਤੇ ਆ ਸਾਹਮਣੇ ਹੈਗੇ ਬਾਈ ਜੀ ਸ਼ਮਸ਼ਾਨ ਘਾਟ ਤੇ ਉਹ ਆਪਣਾ ਗਰਾਊਂਡ ਤੇ ਆ ਦੋ ਸਕੂਲ ਤੇ ਆ ਪਿੰਡ ਨੂੰ ਗਲੀ ਚਲੀ ਗਈ ਤੇ ਆ ਸੀਗਾ ਪੰਚਾਇਤ ਘਰ। ਇੱਥੇ ਵੋਟਾਂ ਪਿੱਛੇ ਤੇ ਕਹਿ ਕਹਾ ਕੇ ਤੇ ਇੱਕ ਵੰਗਾਰੀ ਜਿਹਾ ਬੰਦਾ ਸੀ ਤੇ ਉਹ ਪਿੰਡ ਵਾਲਿਆਂ ਨੇ, ਕਿਉਂਕਿ ਪਿੰਡ ਮਿੱਤਰੋ ਸਮੁੰਦਰ ਹੁੰਦਾ ਹੈ, ਵੰਗਾਰੀ ਇੱਥੇ ਪਿੰਡ ਵਾਲਿਆਂ ਨੇ ਵੰਗਾਰੀ ਇੱਥੇ ਬਿਠਾ ਤਾ ਬਾਈ ਜੀ। ਤੇ ਉਹ ਡਾਕ ਘਰ ਹੈ, ਮਤਲਬ ਹੈ ਤਾਂ ਉਹ ਵੀ ਪੰਚਾਇਤ ਘਰ ਹੀ। ਇੱਥੇ ਬਹੁਤ ਵਧੀਆ ਬਿਲਡਿੰਗ, ਵੈਸੇ ਮੈਂ RTI ਪਾਈ ਹੈ ਕਿ ਉਹ ਕਿਵੇਂ ਢਾਈ ਗਈ, ਪਰ ਜਿੰਨਾ ਕੁ ਸੁਣਨ ਦੇ ਵਿੱਚ ਆਇਆ ਕਿ ਉਹ ਬਿਲਡਿੰਗ ਤਾਂ ਢਾਹ ਦਿੱਤੀ ਗਈ ਕਿ ਉਹ ਬੰਦਾ ਖਾਲੀ ਨਹੀਂ ਸੀ ਕਰਦਾ। ਯਾਰੋ, ਪਿੰਡ ਸਮੁੰਦਰ ਹੁੰਦੇ ਐ। ਇਹ ਜਿਹੀ ਬਣੀ ਹੋਈ ਬਹੁਤ ਆਲਾ ਦਰਜੇ ਦੀ ਬਿਲਡਿੰਗ ਤੇ ਯਾਰ ਤੁਸੀਂ ਕੱਖਾਂ 'ਚ ਰੋਲਤੀ। ਨਾ ਤਾਂ ਨਿਉਂ 'ਚੋਂ ਮਿੱਤਰੋ, ਤੁਹਾਨੂੰ ਪਤਾ ਸਰਕਾਰੀ ਕੰਮ ਯਾਰ ਲੰਡੂ ਹੁੰਦੇ ਐ। ਇਹਦੇ ਵਿੱਚ ਪਤਾ ਨਹੀਂ ਕਿੰਨਾ ਕੁ ਸਰੀਆ ਹੈ, ਹੈਂ। ਆਹ ਸਰਾਂ ਦੇ ਥੱਲੇ ਪਤਾ ਨਹੀਂ ਕਿੰਨਾ ਕੁਝ ਦੱਬਿਆ ਪਿਆ ਹੈ। ਤੇ ਇਹ ਥਾਂ ਤਕਰੀਬਨ 2 ਤੋਂ 3 ਕਨਾਲਾਂ ਥਾਂ ਹੈ। ਤੇ ਆ ਯਾਰੋ ਕਿੰਨਾ ਪੈਸਾ, ਅਗਲਾ ਕਹਿੰਦਾ ਯਾਰ ਸਰਕਾਰ ਦਾ ਪੈਸਾ ਹੀ ਹੈ ਨਾ, ਪਰ ਮਿੱਤਰੋ ਇਹ ਪੈਸਾ ਸਰਕਾਰ ਦਾ ਨਹੀਂ ਹੁੰਦਾ, ਇਹ ਆਪਣਾ ਟੈਕਸ ਪੇਅਰਾਂ ਦਾ ਪੈਸਾ ਹੈ। ਤੜਕੇ ਆਪਾਂ ਘਰੋਂ ਚਾਹ ਪੀਂਦੇ ਹਾਂ, ਪੱਤੀ ਤੇ ਟੈਕਸ, ਖੰਡ ਤੇ ਟੈਕਸ, ਹੈਂ, ਜਿਹੜੇ ਬੰਦੇ ਆਪਣਾ ਪੈਕਟਾਂ ਵਾਲਾ ਦੁੱਧ ਲੈ ਕੇ ਚਾਹ ਪੀਂਦੇ ਆ, ਉਹਦੇ ਤੇ ਟੈਕਸ। ਫਿਰ ਬੰਦਾ ਕੋਈ ਦਿਹਾੜੀ ਦੱਪਾ, ਕੋਈ ਕੰਮ ਧੰਦੇ, ਕੋਈ ਮਾੜੀ ਮੋਟੀ ਨੌਕਰੀ, ਕੋਈ ਹੋਰ ਮੋਟਰਸਾਈਕਲ ਤੇ ਜਾਂਦਾ ਤਾਂ ਪੈਟਰੋਲ ਤੇ ਵੈਟ, ਸੈੱਸ, ਮਤਲਬ ਬੜਾ ਕੁਝ ਹੈ ਯਾਰ। ਉਹਦਾ ਪੈਸਾ ਆ ਹੁੰਦਾ ਜਿਹੜਾ ਬਰਬਾਦ ਹੋ ਰਿਹਾ ਹੁੰਦਾ, ਜਿਹੜਾ ਪੰਜਾਬ ਰੋਡਵੇਜ ਤੇ PRTC ਦੇ ਸਿਰ ਫ੍ਰੀ ਸਫ਼ਰ ਵਾਲਾ ਹੈਗਾ ਨਾ, 2200 ਕਰੋੜ, 22 ਕਰੋੜ ਕੇ ਪਤਾ ਨਹੀਂ 2200 ਕਰੋੜ ਮਤਲਬ ਉਹ ਰਹਿੰਦਾ ਹੈ। ਕਰਜ਼ਾ ਹਲੇ ਕਿਰਾਏ ਦਾ ਖੜ੍ਹਾ ਹੈ ਤੇ ਆਪਾਂ ਦੇ ਕੇ ਆਧਾਰ ਕਾਰਡ ਚੜ੍ਹ ਜਾਂਦੇ ਹਾਂ, ਹੈਂ। ਇਹ ਮਿੱਤਰੋ ਆਪਣਾ ਸਿਰ ਹੈ ਤੇ ਆਪਣੀਆਂ ਜੁੱਤੀਆਂ। ਜਿਹੜੀ ਫ੍ਰੀ ਬਿਜਲੀ ਆਉਂਦੀ ਹੈ, ਉਹ ਵੀ ਜਿਹੜਾ ਆਪਣਾ ਪੰਜਾਬ ਰਾਜ ਬਿਜਲੀ ਬੋਰਡ ਕਹਿ ਲਓ, PSPCL, ਉਹਦਾ ਵੀ ਕਰਜ਼ਾ ਹੈ, ਉਹ ਵੀ ਆਪਾਂ ਹੀ ਲਾਹੁਣਾ, ਕਿਸੇ ਨੇ ਨਹੀਂ ਲਾਹੁਣਾ।
ਪਹਿਲਾਂ 2.75 ਲੱਖ ਕਰੋੜ ਸੀ ਤੇ ਹੁਣ ਬਾਈ ਜੀ ਆ 3 ਸਾਲਾਂ 'ਚ 1.5 ਲੱਖ ਕਰੋੜ ਹੋਰ ਹੋ ਗਿਆ ਤੇ 4.25 ਲੱਖ ਕਰੋੜ ਰੁਪਈਆ ਪੰਜਾਬ ਦੇ ਸਿਰ ਹੈ। ਤਾਂ ਆਪਾਂ ਕੰਮ ਦੀ ਗੱਲ ਤੇ ਆਈਏ। ਆਹ ਜਿਹੜੀ ਬਿਲਡਿੰਗ ਹੈ, ਬਹੁਤ ਆਲਾ ਦਰਜੇ ਦੀ ਸੀ ਤੇ ਐਵੇਂ ਇੱਕ ਦੋ ਬੰਦਿਆਂ ਨੇ ਆਪਦਾ ਫਾਇਦਾ ਸੋਚਣ ਵਾਸਤੇ ਮਿੱਤਰੋ ਤੇ ਅੱਧ ਢਾਈ ਜੀ ਕਰਕੇ ਤੇ ਪਾ ਕੇ ਨਰੇਗਾ ਦੀਆਂ ਦਿਹਾੜੀਆਂ ਤੇ ਕਹਿੰਦੇ ਆਓ ਗਏ, ਆਓ ਗਏ, ਆਓ ਗਏ। ਵੈਸੇ ਆਪਾਂ RTI ਪਾਈ ਹੈ, RTI ਦੇ ਜ਼ਰੀਏ ਸਾਰਾ ਕੁਝ ਸਾਹਮਣੇ ਆ ਜਾਣਾ। ਤੇ ਲੰਬੀ ਬਲਾਕ ਦੇ ਵਿੱਚ ਵਿੱਚ ਇੱਕ ਤਾਂ ਹੋਰ ਗੱਲ ਕਰਦੇ ਹਾਂ, ਜਿੱਥੇ ਵੀ ਨਰੇਗਾ ਦਾ ਕੰਮ ਚੱਲਦਾ ਹੋਵੇ, 10 ਤੋਂ 15 ਦਿਹਾੜੀਆਂ ਹਰ ਇੱਕ ਪਿੰਡ ਦੇ ਵਿੱਚ ਇੱਕ ਦਿਨ ਦੀਆਂ ਪੈਂਦੀਆਂ, ਜਿਹੜੀਆਂ ਜਾਅਲੀ, ਜਿਹਦੇ 'ਚ ਸਰਪੰਚ ਸ਼ਾਮਲ ਹੁੰਦਾ ਹੈ, ਨਰੇਗਾ ਸੈਕਟਰੀ ਹੁੰਦਾ ਹੈ, ਹੋਰ ਲੱਲੀ ਪਰਾਲੀ ਜਿੰਨੇ ਇਹਦੇ ਵਿੱਚ ਹੁੰਦੇ ਹੈ, ਪਾਪ ਕਰਨ ਵਾਲੇ, ਛਿੱਲ ਲਾਹੁਣ ਵਾਲੇ, ਪੈਸੇ ਖਾਣ ਵਾਲੇ, ਉਹ ਸਾਰੇ ਹੁੰਦੇ ਆ। ਕਿਉਂਕਿ ਬਰਕੰਦੀ ਪਿੰਡ 1 ਕਰੋੜ ਤੇ 57 ਹਜ਼ਾਰ ਦਾ ਘਪਲਾ ਨਿਕਲਿਆ 2016 ਦਾ। ਅਗਲਾ ਕਹਿੰਦਾ ਕਿਹਨੇ ਪੁੱਛਣਾ ਹੈ? ਜਿਹਨੂੰ ਕਮਿਸ਼ਨਰ ਤੇ DC ਤੇ ਫਲਾਨੇ ਫਲਾਨੇ ਸਾਰੇ ਬਚਾਉਣ 'ਚ ਸੀ ਮਿੱਤਰੋ। ਅਗਲਿਆਂ ਨੇ ਮਾਨਸਾ ਵਾਲੇ DC ਨੂੰ ਟਾਈਮ ਬਾਉਂਡ ਕੀਤੀ ਹਾਈ ਕੋਰਟ ਨੇ ਜਾਂਚ। 1 ਕਰੋੜ ਤੇ 57 ਹਜ਼ਾਰ ਦਾ ਘਪਲਾ ਛੱਪੜ ਦਾ ਛੱਪੜ ਹੀ ਰਹਿ ਗਿਆ ਹੈਂ। ਤੇ ਕਾਗਜ਼ਾਂ 'ਚ ਹੀ ਝੀਲ, ਕਾਗਜ਼ਾਂ 'ਚ ਹੀ ਕਿਸ਼ਤੀਆਂ ਵਿੱਚ, ਕਾਗਜ਼ਾਂ 'ਚ ਹੀ ਲੋਕ ਲੁੱਡੀਆਂ ਪਾਉਂਦੇ ਐ ਤੇ ਕਾਗਜ਼ਾਂ 'ਚ ਹੀ ਕਿਰਾਇਆ ਤੇ ਕਾਗਜ਼ਾਂ 'ਚ ਹੀ ਸਾਰਾ ਕੁਝ ਹੋ ਗਿਆ। ਉਵੇਂ ਮਿੱਤਰੋ, ਆਹ ਜਿਹੜੀ ਬਿਲਡਿੰਗ ਆ ਨਾ, ਪਤੋਹੀ ਖੇੜਾ ਪਿੰਡ ਦੀ ਪੰਚਾਇਤ ਘਰ ਦੀ, ਇਹਨੂੰ ਢਾਹ ਕੇ ਤੇ ਇਹਦੇ 'ਚ ਸਰ ਉੱਘਰ ਪਏ। ਇਹਦਾ ਸਾਰਾ ਆਪਾਂ ਹੁਣ ਮੇਚਾ ਲੈਨੇ ਆ, ਪਰਮਾਤਮਾ ਕਿਰਪਾ ਕਰੇ। ਤੇ ਸੋਡੇ ਪਿੰਡਾਂ 'ਚ ਵੀ ਜੇਕਰ ਆਹ ਕੁਝ ਹੈਗਾ, ਜਿਵੇਂ ਭੁੱਲਰ ਵਾਲੇ ਕਹਿੰਦੇ 25 ਕਿੱਲੇ ਜ਼ਮੀਨ ਬਰਬਾਦ ਹੋਈ ਪਈ ਹੈ, ਤੇ ਸਾਡੇ ਪਿੰਡ ਵੀ ਪੰਚਾਇਤੀ ਖੈਰ ਰੋਕੀ ਹੈ ਤੇ ਰਕਵਾਈ ਵੀ ਗਈ ਹੈ, ਉਵੇਂ ਹੈ। ਤੇ ਇਹ ਪੈਸਾ ਮਿੱਤਰੋ ਆਪਣਾ ਹੁੰਦਾ ਹੈ, ਕਿਸੇ ਸਰਕਾਰ ਦਾ ਨਹੀਂ ਹੁੰਦਾ। ਕਿਸੇ ਸਰਕਾਰ ਨੇ ਦੇਣਾ ਨਹੀਂ, MLAਆਂ ਨੇ ਤੇ MPਆਂ ਨੇ ਤੇ ਲੀਡਰਾਂ ਨੇ ਛਿੱਲ ਕੇ ਅਗਲੀ ਪਾਰਟੀ 'ਚ ਹੋ ਜਾਣਾ ਹੁੰਦਾ। ਜੇ ਕੋਈ ਕਾਂਗਰਸੀ ਆ ਤਾਂ ਉਹ ਆਪ ਚਾਹ ਕੇ MLA ਬਣ ਗਿਆ, ਮੰਤਰੀ ਬਣ ਗਿਆ, ਤੇ ਮਹੀਨਾ ਕੁ ਪਹਿਲਾਂ ਜਿਹੜੀ ਪਾਰਟੀ ਦੀ ਹਵਾ ਹੋਊਗੀ ਉੱਥੇ ਜਾ ਵੜੂਗਾ।